ਤੇ ਮੁੰਡਾ ਫਿਰਦਾ ਹੈ ਤਾਂ ਪੁੱਛਦੇ ਆ। ਕਰਾਉਣੀਆਂ ਦੋ ਡਰਮੀਆਂ ਹੀ ਐ। ਫਰੀ ਸਪਰੇਅ ਕਰਦੇ ਯਾਰ।
ਕਰ ਦੇਣਾ ਯਾਰ, ਇੱਕ ਡਰਮੀ ਰਹਿ ਗਈ ਯਾਰ ਮੇਰੀ।
ਕਰਦੇ ਯਾਰ, ਕਿੰਨੇ ਪੈਸੇ ਲੈਣੇ ਆ?
50 ਰੁਪਏ।
50 ਰੁਪਏ ਲੈ ਲਈ ਤੂੰ ਮੈਥੋਂ, ਪਰ ਸਪਰੇਅ ਮੇਰੀ ਮਰਜ਼ੀ ਦੀ ਹੋਵੇ।
ਜਮਾ ਜਿਵੇਂ ਆ।
ਤੇਰਾ ਨਾਂ ਬਹੁਤ ਸੁਣਿਆ ਮੈਂ ਵੀ ਬਹੁਤ ਚੰਗੀ ਸਪਰੇਅ ਕਰਦਾ ਹੈ। ਤੇ ਸ਼ੇਰਾ ਜਮਾ ਨਾ ਰੀਝਾਂ ਲਾ ਦੀ, ਸੁੰਡੀ ਸਾਂਡੀ ਨਾ ਰਵੇ।
ਜਮਾ ਵਧੀਆ ਕਰਾਂਗੇ।
ਆ ਨਗਦ ਪੈਸੇ ਦੇਣੇ ਪੁੱਤ ਤੈਨੂੰ, ਠੀਕ ਹੈ। ਆ ਦੋ ਢੋਲਕਿਆਂ ਦੀ ਸਪਰੇਅ ਮੇਰੇ ਕੋਲ ਹੈਗੀ ਹੈ ਤੇ ਦੂਜੀ ਮੁੰਡਾ ਲੈ ਕੇ ਆ ਜਾਂਦਾ ਹੈ।
ਠੀਕ।
ਤੂੰ ਕਰਨ ਲੱਗ ਇਹਨਾਂ ਦੀ ਆ ਢੋਲਕੀ ਜਿਹੜੀ ਇਹ ਕੱਢ, ਇਹ ਕੱਢ ਦੇ।
ਆ ਬਸ ਚਲੇ ਗਈ।
ਲੈ ਭਤੀਜ ਪਾਲਾ ਸਪਰੇਅ, ਮੈਂ ਨਹੀਂ ਹੱਥ ਲਾਉਣਾ ਇਹਨੂੰ। ਉਹ ਪਤੰਦਰਾ ਮਿਣ ਕੇ ਸਹੀ ਪਾ ਯਾਰ।
ਮਿਣ ਕੇ ਯਾਰ, ਮਿਣ ਕੇ ਜਮਾ, ਨਿੱਤ ਇਹੀ ਕੰਮ ਕਰਦੇ ਆ।
ਉਹ ਵੇਖੀ ਭਰਾਵਾ, ਕਣਕ ਨਾ ਖਰਾਬ ਕਰਦੀ।
ਨਾ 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 ਨਾ, ਨਹੀਂ ਯਾਰ, ਇਹੀ ਕੰਮ ਕਰਦੇ ਆ ਨਿੱਤ ਅਸੀਂ।
ਮੈਨੂੰ ਲੱਗਦਾ ਯਾਰ ਤੂੰ ਸਪਰੇਅ ਗਲਤ ਪਾਉਣਾ ਹੈ।
ਨਹੀਂ ਨਹੀਂ ਯਾਰ।
ਚੱਲ ਕਰ ਵੇ ਨਹੀਂ ਤੂੰ ਕਿਵੇਂ ਕਰਦਾ ਹੈ। ਆ ਲੈ ਪੁੱਤਰ, ਮੈਂ ਦੱਸਦਾ ਕਿੱਥੇ ਤੁਰਨਾ ਹੈ।
ਜਮਾ ਠੀਕ ਆ।
ਹਾਂ, ਫਰਕ ਹੈਗਾ ਜੀ ਇਹਦੇ। ਢੋਲਕੀ ਤਾਂ ਵਧੀਆ ਪਈ ਹੈ ਤੂੰ। ਉਹ ਹੋਰ ਹੀ ਕਿਤੇ ਤੁਰਿਆ ਫਿਰਦਾ ਯਾਰ, ਉਧਰ ਨੂੰ ਹੋ ਖਾਂ, ਕਿੱਧਰ ਤੁਰਿਆ ਜਾਂਦਾ ਤੂੰ? ਕਾਹਦਾ ਯਾਰ ਜਾੜੀ ਵੱਢੀ ਜਾਂਦਾ ਹੈ। ਉਹ ਬੰਦਰਾ ਜਾੜੀ ਵੱਢੀ ਜਾਂਦਾ ਹੈ, ਸਹੀ ਤੋਰ ਖਾ ਯਾਰ, ਉਧਰ ਕੀ ਕਰਨਾ ਹੈ?
ਯਾਰ ਤੂੰ ਤਾਂ ਮੇਰਾ ਲਹੂ ਹੀ ਪੀ ਜਾਂਦਾ, ਕਾਹਦੀ ਗੱਲ ਆ, ਕਾਹਦੇ 50 ਰੁਪਏ ਲੈਣੇ ਆ?
ਇਹ ਤਾਂ ਲਹੂ ਪੀ ਪਤੰਦਰਾ ਤੋਂ ਸਪਰੇਅ ਪੈਸੇ ਲਾਏ, ਸਪਰੇਅ ਤੇ ਤੈਨੂੰ ਵੀ ਪੈਸੇ ਦੇਣੇ ਆ।
ਮੇਰੇ 50 ਰੁਪਏ ਆ।
ਚੱਲ ਨਹੀਂ ਕਰਦਾ ਨਾ ਕਰ ਯਾਰ, ਫੜ ਆਪੇ ਕਰਾ ਲਾਂਗੇ ਅਸੀਂ ਤੇਥੋਂ।
ਬੰਦਾ ਭਾਲ ਲੋ ਆਂਦਾ ਯਾਰ, 50 ਲਹੂ ਪੀ ਲਾ ਤੂੰ ਪਤੰਦਰ ਮੇਰਾ। ਅਰੇ ਆਇਆ ਉਹ ਆਇਓ।
ਹੋਰ ਇਹ ਸਪਰੇਅ ਦੀ ਤਾਂ ਨੀ ਜੜ ਕਢਾਉਣੀ ਅਸੀਂ।
ਇਹਦਾ ਬਣਾ ਮੇਰਾ ਪੀਲਾ ਲਹੂ ਤੁਸੀਂ।
ਨਹੀਂ।
ਛੱਡੇ ਭਾਈ, ਮੈਂ ਚੱਲਿਆ ਦੀ ਕਰਾ ਲਾ ਜੀ ਤੇ ਕਰਾਉਣਾ।
ਮੈਂ ਕਰਾ ਲੂੰਗਾ ਯਾਰ ਆਪੇ, ਮੈਨੂੰ ਨੀ ਲੋੜ।
ਕਰਾ ਲਾ ਜੀ ਤੋਂ ਯਾਰ ਕਰਾਉਣਾ, ਮੈਨੂੰ ਲੋੜ ਆ।
ਪੈਸੇ ਤੈਨੂੰ ਕਾਹਦੇ? ਸਪਰੇਅ ਤਾਂ ਮੇਰੀ ਜੜ ਵੱਢਤੀ ਤੂੰ, ਪੈਸੇ ਕਾਹਦੇ ਦੇਵਾਂ ਮੈਂ?
ਚੱਲ ਤੈਨੂੰ ਉਹ ਵੀ ਛੱਡੇ ਯਾਰ, ਮੈਂ ਤਾਂ ਚੱਲਿਆ।
ਜਾਣਾ ਜਾ ਤੂੰ, ਕੋਈ ਗੱਲ ਨਹੀਂ, ਹੋਰ ਕਰਾ ਲੂੰਗਾ ਮੈਂ। ਉਹ ਰਹਿੰਦੀ ਚਾਰ ਕਨਾਲਾਂ ਸੀ, ਉਨੀ ਕਰਾਉਣੀ ਸੋ ਕਰਾ ਲਈ ਆਪਾਂ। ਕਰਾਉਣੀ ਇੰਨੀ ਸੀਗੀ, ਥਾਂ ਹੀ ਇੰਨਾ ਰਹਿੰਦਾ ਸੀਗਾ। ਚੰਗਾ ਹੋ ਜਾਂਦਾ ਭਾਣ ਖਾਣਾ। ਜਾਵੜਾ ਜਾਵੜਾ ਭਾਲਦਾ ਭਾਣ ਮੇਥੋਂ।